ਲਓ ਜੀ ਬਾਈ, ਪਿੰਡ 'ਚ ਅੱਜ ਸਿੰਧੂ ਬਾਈ ਨਾਰੇ ਘਰ ਉੱਠਦੀ ਸਾਰੀ ਜਦ ਮੈਂ ਇੱਧਰ ਨੂੰ ਗੇੜਾ ਮਾਰਿਆ, ਸਿੰਧੂ ਬਾਈ ਡਰਿਆ ਪਿਆ ਤਾਂ ਕਿਆ ਹੋ ਗਿਆ?
ਬੰਦੇ ਹੀ ਬਹੁਤ ਆ ਗਏ ਤੇ ਯਾਰ ਅੱਜ ਤਾਂ।
ਕਿੰਨੇ ਆ ਗਏ ਤੇ?
ਮੈਂ ਕਹਿੰਦਾ ਸੌ ਡੇਢ ਸੌ ਬੰਦਾ ਤਾਂ ਉਰੇ।
ਵੀ ਸਿੰਧੂ ਇੱਕ ਵਾਰ ਆਏ ਸੋਚਾਂ 'ਚ ਪੈ ਗਿਆ ਵੀ ਕਿਆ ਹੋ ਗਿਆ ਅੱਜ,
ਉਹ ਪਤਾ ਨਹੀਂ ਤਾਂ ਅੱਜ ਵੀ
ਮਨ ਤਾਂ ਐ ਤਾਂ ਮੈਂ ਕਿਤੇ ਕਬਜ਼ੇ ਲੈਣ ਆ ਗਏ।
ਪੂਰੀ ਲੜਾਈ ਲੱਗ ਗਈ ਦੀ।
ਬਹੁਤ ਬਾਈ,
ਹਾਂ,
ਲੜਾਈ ਵਾਲਾ ਹੀ ਕੰਮ ਹੋਇਆ ਵਾ ਤਾ ਪੂਰੀ।
ਸੌ ਬੰਦਾ ਦਾ ਕਬੂਤਰਾਂ ਵਾਲਾ।
ਸੌ ਬੰਦਾ ਆ ਗਿਆ ਤਾਂ ਹੈ।
ਹੋਰ ਗੱਡੀਆਂ ਖੜੀਆਂ, ਐਕਸ ਯੂ ਵੀ, ਫੋਰਚੂਨਰ।
ਫੋਰਚੂਨਰ ਨਹੀਂ
ਹੂੰ ਬਾਕੀ ਭਾਈ ਪੂਰੀ ਉਲਝਿਆ ਪਿਆ, ਇਹਦੀ ਚਰੀ ਗਿਰ ਗਈ, ਗਿਰ ਵੀ ਖਿੱਚਣੀ ਪੈਂਦੀ ਹੈ। ਚੀਰਾ ਵੀ ਦੰਦੀ ਬਾਈ,
ਨਾ, ਇਹ ਵੱਢ ਵਾਲੀ ਸਾਲੀ ਵੱਢਦੀ ਨਹੀਂ, ਹੱਥ ਨਹੀਂ ਵੱਢ।
ਪੈਰ ਆਪ ਵੱਜਦੀ ਹੈ।
ਪੈਰਾਂ 'ਤੇ ਵੱਜੇ, ਕੰਚ ਵੱਜਿਆ ਪੈਰ 'ਚ।
ਅੱਛਾ, ਨੀਚੇ ਕਣਾ ਸ਼ਨੂ ਆ ਖੜਾ ਨਾ, ਇਹ ਚੱਪਲ ਮਾ ਵੀ ਲੰਘ ਜਾਂਦਾ ਹੁਣ।
ਹੂੰ, ਇਹ ਬਚ ਗਏ।
ਦਾਰੂ ਪੀ ਕੇ ਨਾ ਕਿਸੇ ਨੇ ਬੋਤਲ ਸੁੱਟ ਕੇ ਉੱਪਰ ਰੋੜਾ ਮਾਰਤਾ,
ਉਹ ਤੁਹਾਡੀ ਉਹ ਕੰਚ ਪੂਰੀ ਦੇ ਵੱਜਿਆ।
ਉਹ ਕੰਚ ਮੈਂ ਮੇਰੇ ਹਿੱਸੇ ਜੋਗਾ ਰਹਿ ਗਿਆ।
ਸਿੰਧੂ ਕੈਮਰੇ ਤਾਰ ਪਾ ਕੇ ਖੰਭੇ ਪਰ ਲਾ ਦੇ, ਲੰਬੀ ਕਰ।
ਹੂੰ ਹਾਂ, ਲੰਬੀ ਕਰ ਦੇ।
ਇਹ ਸਿੰਧੂ ਕੋ ਕੈਮਰੇ ਚਾਰ ਪਏ ਆ, ਇਹ ਲਾਉਂਦਾ ਹੀ ਨਹੀਂ ਪੂਰੀ।
ਲੈ ਗੱਲ ਕਰ, ਆਪਾਂ ਨੇ ਹੁਣ ਟੰਗ ਦੇਣਾ।
ਦੱਸ। ਹਾਂ, ਲਿਆਵਾਂ ਡਰਿੱਲ?
ਇਹ ਲਵਾਉਂਦਾ ਹੀ ਨਹੀਂ, ਵਾਈਫਾਈ ਨਹੀਂ ਲਵਾਉਂਦਾ ਪੂਰੀ। ਦੇਖ ਤੈਨੂੰ ਗੱਲਾਂ ਨਾਲ ਸਾਰੀ ਜਾਂਦਾ।
ਲੈ ਚੱਲ, ਅਮੋ ਅਮੋ ਨੂੰ ਲਾਉਂਦਾ ਰਹੇਗਾ ਤੇਰਾ, ਕੱਲ ਲਵਾ ਦੇਵਾਂ, ਪੰਜ ਸੌ ਰੁਪਏ ਚ ਲੱਗਣਾ ਹੈ।
ਅੱਛਾ,
ਲਵਾ ਦੇ। ਆਪਾਂ ਨੇ ਜਦੇ ਕੈਮਰੇ ਜਦੇ ਕੈਮਰੇ ਟੰਗ ਦੇਣੇ ਇੱਧਰ ਮੂੰਹ ਕਰਕੇ।
ਬਸ ਤੇਰਾ ਵਾਈਫਾਈ ਲਵਾ ਦੇਣਾ। ਹਾਂ ਹਾਂ,
ਹੋਰ ਕੀ ਹਨਾ ਪੂਰੀ।
ਡੰਡਿਆਂ ਪਟੰਗੂਗਾ ਕੰਧ ਪਰ।
ਖੰਭਿਆਂ ਕੋ ਟੰਗ ਦੇਣੇ ਆ, ਉਹ ਖੰਭੇ ਪੇ ਉਹ ਖੰਭੇ ਪੇ, ਠੀਕ ਨਹੀਂ ਪੂਰੀ।
ਗੱਲ ਮਰਜ਼ੀ ਤੇ ਟੰਗ ਲੈ। ਖੰਬੇ ਖੰਬੇ ਤਾਂ ਖੰਬੇ ਮੇਨ ਆ ਸਾਡੇ ਤਾਂ, ਸਾਡੇ ਤਾਂ ਖੰਬੇ ਬਹੁਤ,
ਖੰਭੇ ਮੇਨ ਆ, ਜਿਹੜਾ ਦੂਰ ਤੱਕ ਮਾਰ ਕਰੇ।
ਹਾਂ
ਨਾਲੇ ਕੋਈ ਚੜੂਗਾ ਨਹੀਂ ਖੰਬੇ ਤੇ।
ਹੋਰ
ਹੂੰ ਇਹ ਤਾਂ ਹੈ। ਨਹੀਂ, ਇੱਕ ਹੈ ਸਿੰਧੂ ਵੀ ਕੈਮਰੇ ਦੀ ਫਾਇਦਾ ਏ, ਚੱਲੇ ਨਾ ਚੱਲੇ ਡਰੇ ਆ, ਜਿਹੜੀ ਡਰ ਨਾਮ ਦੀ ਚੀਜ਼ ਹੈ।
ਕੈਮਰੇ ਦਾ ਫਾਇਦਾ।
ਲੈ ਵੀ ਭੂਰੀ ਦਾ ਤਾਇਆ ਆ ਗਿਆ, ਕੱਖ ਨਹੀਂ ਵੱਢ ਹੋਏ ਅੱਜ, ਪਤਾ ਨਹੀਂ ਤਾਇਆ ਬੱਦਲ ਨੂੰ ਦੇਖਦਾ ਆ ਗਿਆ। ਸਿੰਧੂ ਤੂੰ ਬਾਈ ਰੋਪੜ ਜਾ ਕੇ, ਰੋਪੜ ਤੇ ਗੜਗੜ ਹੁੰਦੀ ਹੈ?
ਨਹੀਂ, ਰੋਪੜ ਨਹੀਂ, ਰੋਪੜ ਠੀਕ ਤਾਂ ਉਰੇ ਆ ਕੇ ਬੱਦਲ ਜਿਹਾ ਦਿਖਿਆ ਮੈਨੂੰ।
ਹਾਂ, ਕਪਣੀ ਹੈ। ਅੱਜ ਭਾਈ ਪਿੰਡ 'ਚ ਬਾਜੀ ਹੈ ਵੀ ਜਿੰਨੇ ਵੀ ਕਬੂਤਰ ਛੱਡੇ ਤੇ ਕਹਿਣ ਦਾ ਭਾਵ ਵੀ ਵੀਹ ਪਰਸੈਂਟ ਹੀ ਉਤਰੇ ਆ,
ਪੂਰੀ ਤਾਂ ਨਹੀਂ ਛੱਡਿਆ ਕਦੇ
ਨਾ ਮੈਂ ਤਾਂ ਵੇਚਤੇ ਤੇ ਸਾਰੇ ਹੁਣ ਟੂਰਨਾਮੈਂਟ।
ਉੜਦੇ ਆ।
ਤਾਂ ਹੁਣ ਹੈ ਨਹੀਂ ਕੁਛ ਵੀ।
ਹੈ ਪੂਰੀ ਵੀਹ ਪਰਸੈਂਟ ਹੀ ਉਤਰੇ ਆ, ਬਾਕੀ ਦੂਸਰਾ ਚੱਲੂਗੀ, ਦਸੇ ਉਤਰੇ ਆ ਵੀ ਦੂਸਰੇ ਚੱਲੂਗੀ।
ਹਾਂ, ਵੀਹ ਤੇ ਦਸ ਦਸ ਹੀ ਉਤਰੇ ਆਦੇ ਤੀ ਇੱਕੋ ਛਤਰੀ
ਆ ਗਏ ਸਦਰੀ
ਹਾਂ ਅਰੇ ਬਾਈ ਛਤਰੀਆਂ ਲਈ ਫਿਰਦੇ ਬੰਦੇ, ਵੀ ਕਹਿਣ ਦਾ ਭਾਵ ਦੂਸਰ ਚੱਲੂਗੀ ਨਾ ਪੂਰੀ, ਤੀਸਰ ਵੀ ਹੋ ਜਾਂਦੀ ਆ,
ਤੀਸਰ ਵੀ ਹੋ ਜਾਂਦੀ ਹੈ, ਚੌਸਰ ਵੀ ਹੋ ਜਾਂਦੀ ਆ।
ਚੌਸਰ ਵੀ ਹੋ ਜਾਂਦੀ ਵੀ ਤੇ ਚਾਰ ਦਿਨ ਦੀ।
ਸਾਹਮਣੇ ਅਲਾ ਕਬੂਤਰ ਹੀ ਰੱਖ ਲੈ।
ਹਾਂ ਲੈ ਵੀ ਕਹਿਣ ਦਾ ਭਾਵ ਅੱਜ ਭਾਦੋ ਨੇ ਆਪਣਾ ਰੰਗ ਦਿਖਾਇਆ ਨਹੀਂ ਹੈਗਾ, ਕਬੂਤਰਾਂ ਨੂੰ ਸ਼ੋਅ ਨਹੀਂ ਹੋਇਆ।
ਗੱਲ ਤਾਂ ਗੇਮ ਦੀ ਹੈ, ਜਿਹਨੂੰ
ਹਾਂ
ਸਿੱਧੂ ਆ ਦੇਖ ਉੱਪਰ ਦੇਖ, ਇੱਧਰ
ਗੇਮ ਆਉਂਦਾ ਉਹ ਬਾਦਸ਼ਾਹ।
ਹਾਂ ਮੈਂ ਦੇਖ ਲਿਆ, ਕਬੂਤਰੇ ਕਬੂਤਰ ਫਿਰਦਾ, ਉਤਰੇ ਹੀ ਨਹੀਂ ਹੈਗੇ ਹਲੇ।
ਮਾਰ ਕੈਮਰਾ।
ਰਹਿੰਦਾ ਸੁੰਦਾ ਬੱਦਲ ਨੂੰ ਤਾਰ ਲੈਣੇ।
ਹਾਂ ਪੂਰੀ ਇਹ ਹੁਣ ਟਾਈਮ ਕੇ ਉਤਰ ਜੂਗਾ ਕਿ ਆਸੇ ਪਾਸੇ ਗਿਰਨੇ ਆ?
ਹੁਣ ਨਹੀਂ ਬਈ ਉਤਰਨੇ, ਜਿਹੜੇ ਥੱਲੇ ਆ ਉਹ ਵੀ ਉਤਰਨੇ, ਜਿਹੜੇ ਕੈੜੇ ਉਹਨਾਂ ਨੇ ਨਹੀਂ ਉਤਰਨਾ।
ਫੇਰ ਉਹ ਕਿਵੇਂ ਫੜੂਗੇ?
ਉਹ ਫੇ ਕੱਲ ਨੂੰ
ਨਹੀਂ ਰਾਤ ਨੂੰ ਬਹਿ ਜੂਗੇ।
ਨਹੀਂ ਪੂਰੀ ਫਿਰ
ਰਾਤ ਨੂੰ ਹੈਗੇ ਆ ਡਬੋਲੀ, ਉਹਨਾਂ ਨੇ ਛੱਡਣੇ ਆ ਜਦੋਂ
ਹਾਂ
ਜਿਵੇਂ ਇਹ ਕੱਲ ਉਤਰੇ, ਇਹਦਾ ਕੀ ਪਤਾ ਲੱਗੂ
ਲੋਡ ਕਰ ਲੈਣੇ। ਹਾਂ, ਕੱਲ ਨੂੰ ਸਵੇਰੇ ਉੱਠਿਆ ਹੋਣਾ ਨਾ ਛੇ ਵਜੇ, ਪੰਜ ਵਜੇ
ਪਤਾ ਕਿਆ ਗੱਲ ਹੈ, ਇਹਨਾਂ ਨੂੰ ਸਾਰਿਆਂ ਨੂੰ ਹੀਲਾ ਕਰਕੇ ਅੱਠ ਵਜੇ ਦੁਬਾਰਾ ਛੱਡਣੇ ਪੈਣੇ, ਜਿਹੜਾ ਨਹੀਂ ਮਿਲਿਆ ਉਹ ਕੱਟ ਹੋ ਜਾਣਾ।
ਛੱਡਣੇ ਪੈਣੇ।
ਆਏ ਵਾ
ਜਿੱਕਣਾ ਮਰਜ਼ੀ ਕਰੇ, ਜਿੱਕਣਾ ਮਰਜ਼ੀ ਕਰੇ।
ਵੀ ਕਬੂਤਰ ਹਾਜ਼ਰ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਉਤਰਿਆ ਫੇਰ ਸਵੇਰੇ ਉਹ ਕੱਟ ਹੋ ਜਾਣਾ ਜੇ ਟਾਈਮ ਕੇ ਨਾ ਮਿਲਿਆ। ਹਾਂ ਸਿੰਧੂ ਭਾਈ ਕੰਮ ਔਖਾ ਏ।
ਦੇ ਵਿੱਚ ਵਿੱਚ
ਬਾਈ? ਇਹਨਾਂ ਦੀ ਗੱਲਾਂ ਇਹੀ ਜਾਣੇ, ਸਾਨੂੰ ਤਾਂ ਕੁਛ ਹੈ ਪੂਰੀ, ਸਾਨੂੰ ਤਾਂ ਕੁਛ ਨਹੀਂ ਸਮਝ ਲੱਗਦੀ ਹੈਗੀ।
ਪੂਰੀ ਦੇ ਕਹਾਣੀ ਕਹਿੰਦਾ, ਪੂਰੀ ਦੇ ਕਹਾਣੀ ਕਹਿੰਦਾ ਨਿਗਾਹ ਰੱਖੀ ਮਹਾ ਤਾਂ ਕਹੋ ਕਬੂਤਰ ਸਾਰੇ ਇੱਕੇ ਜਿਹੇ ਆ, ਮੈਨੂੰ ਕਿਆ ਸਮਝ ਲੱਗਣੀ, ਜੰਗਲੀ ਨੂੰ ਕਹੀ ਜਾਣਾ ਉੱਥੇ ਗਿਰ ਗਿਆ।
ਸਾਡੇ ਦਿਮਾਗ 'ਚ ਨਹੀਂ ਹੈਗੇ, ਸਾਨੂੰ ਤਾਂ ਇੱਕੋ ਜਿਹੇ ਆ। ਇਹ ਪਤਾ ਨਹੀਂ ਕਿੱਦਾਂ ਲੱਭ ਲੈਂਦੇ ਵੀ ਉਹ ਸਾਡਾ, ਇਹ ਉਹ ਫਲਾਣਾ।
ਜੇ ਕਿਤੇ ਬੰਗਲਾ ਹੋ ਗਿਆ ਮੈਂ ਕਹਿੰਦਾ ਉੱਥੇ ਬੰਗਲਾ ਬੈਠਾ।
ਤਾਂ ਹੀ ਕਹਿੰਦੇ ਕਹਿੰਦੇ ਕਬੂਤਰਾਂ ਦੀ ਨਿਗਾਹ ਨਹੀਂ ਘਟਦੀ, ਉਹਨਾਂ ਨੇ ਸੂਰਜ ਨੂੰ ਅੱਖਾਂ ਲਾਈਆਂ ਹੋਈਆਂ ਹੁੰਦੀਆਂ।
ਹਾਂ ਹੂੰ
ਉਹੀ ਤਾਂ ਹੈ।
ਆਮ ਬੰਦਾ ਸੂਰਜ ਨੂੰ ਦੇਖ ਨਹੀਂ ਸਕਦਾ।
ਬਾਈ ਸਿੰਧੂ ਇੱਕ ਗੱਲ ਹੈ, ਆ ਫੋਨ ਵੀ ਨਿਗਾਹ ਖਿੱਚਦਾ, ਦੋ ਦਿਨ ਹੋ ਗਏ ਪੁੜਪੜੀ ਪੱਟਣੇ ਨੂੰ ਆਈ ਪਈ ਆ, ਪਤਾ ਨਹੀਂ ਨਿਗਾਹ ਹੀ ਘਟਦੀ ਐਨਕ ਤਾਂ ਪੂਰੀ ਦੇ ਗਾਣੇ ਐਨਕ ਚੈੱਕ ਕਰਾ ਕੇ ਆਉਣੀ ਪੈਣੀ ਨਿਗਾਹ।
ਖਿੱਚਦੇ ਆ,
ਚੈੱਕ ਕਰਾ ਲਾ ਬਾਈ ਆਪਣਾ
ਹੈ ਖਿੱਚਦਾ ਯਾਰ, ਮੇਰੇ ਸਿਰ ਦੁਖਦਾ, ਦੋ ਦਿਨ ਹੋ ਗਏ।
ਖਿੱਚਦਾ।
ਮੋਬਾਈਲ ਪਰ ਨਿਗਾਹ ਬਹੁਤ ਖਿੱਚਦਾ,
ਪਤਾ ਨਹੀਂ ਕਿੱਦਾਂ ਦੇਖੀ ਜਾਂਦੇ, ਮੇਰੇ ਤਾਂ ਉੱਪਰ ਨੂੰ
ਹਾਂ
ਮੋਬਾਈਲ ਬਹੁਤ ਖਿੱਚਦਾ।
ਦੇਖ ਨਹੀਂ ਹੁੰਦਾ।
ਕਾਹਦੇ ਸਿਰ ਪਛਾਣ ਹੈ।
ਨਹੀਂ
ਹੁਣ ਜੇ ਦਸ ਕਬੂਤਰ ਉੱਡਦੇ ਆ ਬਾਈ, ਤਕਰੀਬਨ ਬੰਦੇ ਨੇ ਰੰਗ ਲਾਇਆ ਹੁੰਦਾ, ਦਿਖਦਾ ਰੰਗ।
ਮੈਂ ਤਾਂ ਰੰਗ ਕੇ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਕੌਂ ਦਾ।
ਮੈਂ ਤਾਂ ਬੰਦੇ ਜਾਂ ਗਿਰਾ ਰੰਗ ਨਹੀਂ ਪਤਾ ਲੱਗਦਾ ਕਿਹੜਾ ਇਹ।
ਮੈਂ ਉੜਦੇ ਕਬੂਤਰ ਨੂੰ ਦੱਸ ਦੇਣਾ ਕਬੂਤਰ ਹੈ ਕਬੂਤਰ ਹੀ,
ਬੱਲੇ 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 ਬੱਲੇ,
ਉੜਦੇ ਕਬੂਤਰ ਨੂੰ।
ਪੂਰੀ ਦਾ ਬਾਈ ਤਜਰਬਾ ਕਹਿੰਦਾ ਉੜਦੇ ਕਬੂਤਰ ਦੱਸ ਦੂਗਾ ਕਬੂਤਰ ਹੈ ਕਬੂਤਰੀ ਹੈ।
ਨਹੀਂ ਇਹਦਾ ਕੀ ਫਰਕ ਆ? ਨਾ ਉੜਨੇ ਦਾ ਫਰਕ ਹੈ ਕਬੂਤਰ ਦਾ ਕਬੂਤਰੀ ਦਾ ਉੜਨੇ।
ਹਾਂ, ਫਰਕ ਸੇਮ ਹੀ ਹੁੰਦਾ ਇਹ, ਪਰ ਇਹ ਮਾੜਾ ਜਿਹਾ ਦੇਖਣਾ ਪੈਂਦਾ।
ਹਾਂ
ਹਾਂ
ਨਹੀਂ, ਸਾਨੂੰ ਵੀ ਪਤਾ ਲੱਗ ਜੂ।
ਜਿਹੜਾ ਕਬੂਤਰ ਹੁੰਦਾ ਐ ਤਾਂ ਕਬੂਤਰ ਸਾਲਾ ਖੇਲਦਾ ਉੱਡਦਾ, ਉਹ ਲੰਬੀ ਗਰਦਨ ਕੱਢਦਾ, ਜਿਹੜਾ ਬੰਗਲਾ ਕੱਢਦਾ।
ਹਾਂ ਅੱਛਾ ਹਾਂ
ਜਿਹੜੀ ਕਬੂਤਰੀ ਹੁੰਦੀ ਉਹ ਗਰਦਨ ਲੰਬੀ ਨਹੀਂ ਕੱਢਦੀ ਇੰਨੀ।
ਗੱਲ ਉਹੀ ਆ ਗਈ ਨਾ ਮਨੇ, ਮੈਂ ਤੈਨੂੰ ਕਹੀ ਨਹੀਂ ਵੀ ਜਿਹੜਾ ਜਿਹੜੇ ਚੀਜ਼ 'ਚ ਰਹਿੰਦਾ ਨਾ ਉਹਨੂੰ ਪਤਾ ਹੁੰਦਾ।
ਇੱਕ ਇਹਨਾਂ ਦਾ ਸਿਰ ਦਾ ਹੁੰਦਾ, ਸਿਰ ਜਿਹੜਾ ਕਬੂਤਰ ਦਾ ਹੁੰਦਾ ਉਹ ਅੰਗੂਠੇ ਜਿੰਨਾ ਚੌੜਾ ਹੁੰਦਾ, ਕਬੂਤਰੀ ਦਾ ਜਮਾਂ ਹੀ ਬਰੀਕ ਹੁੰਦਾ, ਮੂੰਹ ਵੀ ਉਹਦਾ ਸ਼ੇਪ 'ਚ ਹੁੰਦਾ ਥੋੜਾ।
ਅੱਛਾ ਹੂੰ ਹੂੰ ਬਾਈ ਹੁਣ ਤੁਹਾਨੂੰ ਨੌਲੇਜ ਸਾਨੂੰ ਤਾਂ ਪੂਰੀ ਐ ਵੀ ਨਹੀਂ ਪਤਾ ਲੱਗਣਾ ਕਬੂਤਰ ਉੜਦਾ ਕਿ ਬੰਗਲਾ, ਜੇ ਜ਼ਿਆਦਾ ਉੱਚਾ ਹੋਇਆ। ਸਿੰਧੂ ਬਾਈ ਦੀ ਕਮੀਜ਼ ਦਾ ਰੰਗ ਦੱਸ ਕਿਹੜਾ ਹੈ?
ਜਾਂ ਸਮਝ ਲੈ ਆਂਡਿਆਂ ਜਦੇ ਨਿਕਲ ਗਿਆ,
ਹਾਂ
ਉਹਦਾ ਰੰਗੇ ਫਿੱਕਾ ਪਿਆ ਵਾ।
ਆਂਡੇ ਜਦੇ ਬੱਚਾ, ਗੱਲ ਸੁਣ, ਆਂਡੇ ਜਦੇ ਬੱਚਾ ਨਿਕਲ ਗਿਆ ਜਦੇ ਪਤਾ ਲੱਗ ਜਾਂਦਾ ਵੀ ਆਹ ਕਬੂਤਰ ਹੈ ਕਬੂਤਰ।
ਰੰਗੇ ਫਿੱਕਾ ਪਿਆ। ਹਾਂ ਵਾਹ ਜੀ ਬਈ ਨੌਲੇਜ ਪੂਰੇ ਕਿੰਨੇ ਸਾਲ ਹੋ ਗਏ ਇਹ ਤੈਨੂੰ ਕੰਮ ਕਰਦੇ ਨੂੰ?
ਪਹਿਲਾਂ ਹੁੰਦਾ ਨਾਲ ਸਾਰੇ ਦੇ। ਮੰਨੋ ਮੈਂ ਲੱਗਿਆ ਤਾਂ ਤੇਰਾਂ ਚੌਦਾਂ ਸਾਲ ਦਾ।
ਤੇ ਨੌਲੇਜ ਦੇਖ ਲਓ ਕਿੰਨੇ ਸਾਲ ਹੋ ਗਏ, ਦੇਖ ਲੈ ਸੱਤ ਸੱਤ ਚਾਰ ਗਿਆਰਾਂ ਸਾਲ ਹੋ ਗਏ, ਹਟ ਗਿਆ ਫਿਰ ਤਾਂ।
ਫੇਰ
ਮੈਂ ਉਮਰ ਵੀ ਭੈਣ ਚੋ ਬਹੁਤ ਹੋ ਗਈ,
ਉਹ ਉਮਰ ਵੀ ਪੁੱਛ ਲਾ ਉਹਦੀ ਕਿੰਨੀ ਆ। ਫੇਰ
ਨਹੀਂ ਪੂਰੀ ਸਿਆਂ ਵੀ ਪਹਿਲਾਂ ਪਹਿਲਾਂ ਤਾਂ ਪੂਰੇ ਰੱਖੇ ਯਾਰ।
ਪਹਿਲਾਂ ਪੂਰੇ ਰੱਖੇ, ਹੁਣ ਪਰ ਆਏ ਤੇ ਮੇਰੇ ਕੋਲ ਹੈਗੇ ਤੇ
ਹੂੰ।
ਉਹਨੇ ਤੇਰਾਂ ਚੌਦਾਂ ਸਾਲ ਦਾ ਕਿਹਾ ਵੀ ਮੈਂ ਤੇਰਾਂ ਚੌਦਾਂ ਸਾਲਾਂ ਦਾ ਨਹੀਂ ਕਿਹਾ।
ਜਿਹੜੇ ਸੰਨ ਦਾ ਨਹੀਂ ਗਿਆ
ਅੱਛਾ ਮੈਂ ਤੇ ਤੇਰਾਂ ਚੌਦਾਂ ਸਾਨੂੰ ਸਮਝਿਆ, ਫੇਰ ਤਾਂ ਜ਼ਿਆਦਾ ਹੋ ਗਿਆ ਸਿੰਧੂ।
ਹਾਂ ਤੇਰਾਂ ਚੌਦਾਂ ਸਾਲ ਦਾ। ਉਹ ਦੇਖ ਵੀ ਉਮਰ ਪੁੱਛ, ਹੋ ਗਈ ਪੂਰੀ ਪੈਂਤੀ ਸਾਲ,
ਨਹੀਂ ਤੇਤੀ ਸਾਲ ਹੋ ਗਏ,
ਤੇਤੀ।
ਤੇਤੀ, ਵੀਹ ਸਾਲ ਹੋ ਗਏ ਸਿੱਧੇ।
ਵੀਹ ਸਾਲ ਹੋ ਗਏ ਬਾਈ ਕਬੂਤਰ ਦੇਖਦੇ ਨੂੰ, ਫੇਰ ਤਾਂ ਫੇਰ ਤਾਂ ਤਜਰਬਾ ਬੋਲਦਾ ਹੈ।
ਹੁਣ ਪਰ ਇੰਨਾ ਕਾ ਕੱਖ ਗੰਡੇ ਕਰਕੇ ਡਾ ਹੁੰਦੇ ਨਹੀਂ।
ਹੂੰ
ਪਹਿਲਾਂ ਪੰਦਰਾਂ ਵੀਹ ਪਹਿਲਾਂ ਵੇਚਤੇ, ਕੁਛ ਹੁਣ ਵੇਚ ਦੇਣੇ।
ਨਹੀਂ ਪੂਰੀ ਪਹਿਲਾਂ ਛੱਡੇ ਬਾਜੀਆਂ 'ਚ।
ਪਹਿਲਾਂ ਬਹੁਤ ਛੱਡੇ, ਪਹਿਲਾਂ ਆਏ ਤਾਂ ਪਹਿਲਾਂ ਫਿਕਰ ਨਹੀਂ ਦਾ।
ਹੂੰ ਹੂੰ ਬਾਈ ਇਹ ਵੀ
ਕਿੰਨੇ ਦਾ ਪੂਰੀ ਬਾਨਵੇਂ ਦਾ ਜਨਮ ਆ
ਮੇਰਾ ਉਣਾਨਵੇਂ ਦਾ
ਇਹ ਵੀ ਬਾਈ ਇੱਕ ਤਰ੍ਹਾਂ ਦਾ ਸ਼ੌਂਕ ਆ, ਦੇਖ ਲਓ ਕੋਈ ਗ- ਗੱਡੀਆਂ ਬਾਈ ਇਹ ਪਿੰਡ 'ਚ ਇੰਨੀਆਂ ਆਈਆਂ ਵੀ ਮੋਟਰਸਾਈਕਲ ਘੱਟੋ ਘੱਟ ਪੰਜਾਹ ਬੰਦੇ ਸ਼ੌਂਕ ਨਾਲੇ ਉੱਡਦੇ ਬਾਈ।
ਜਦ।
ਸ਼ੌਂਕ ਨਾਲ ਮਿਹਨਤਾਂ ਦਾ ਮੁੱਲ ਆ ਬਾਈ।
ਨਹੀਂ ਨਹੀਂ ਦੇਖ ਲੈ ਸਾਰਾ ਦਿਨ ਹੋ ਗਿਆ ਬਚਾਉਣਾ ਨੇ ਫਿਰਦਿਆਂ ਨੂੰ, ਭੱਜ ਨੱਠ ਨਿਗਾਹ ਕਬੂਤਰ ਪਰ, ਜੇ ਕਿਤੇ ਆਸੇ ਪਾਸੇ ਗਿਰ ਗਿਆ ਪੂਰੀ ਕਈ ਵਾਰ ਤਾਂ ਮਿਲਦੇ ਵੀ ਨਹੀਂ ਹੋਣੇ ਯਾਰ।
ਹੂੰ ਨਾ ਸਾਰੀ ਰਾਤ ਨੀਂਦ ਨਹੀਂ ਆਉਣੀ ਬੰਦੇ ਨੂੰ ਜਿਹਦਾ ਕਬੂਤਰ ਹੋ ਗਿਆ, ਸਾਰੀ ਰਾਤ ਨੀਂਦ ਨਹੀਂ ਆਉਣੀ ਉਹਨੂੰ, ਧੜਕੀ ਜਾਣਾ ਵੀ ਮੈਂ ਇੱਧਰ ਨੂੰ ਦੇਖ ਲੈਂਦਾ, ਜੇ ਮੈਂ ਇੱਧਰ ਨੂੰ ਚਲੇ ਜਾਂਦਾ ਮਿਲ ਜਾਣਾ।
ਅੱਛਾ
ਪਾਏ ਆ ਹੁਣ ਅੱਠ ਵਜੇ ਤੇ ਬਾਅਦ ਮੈਂ ਦੇਖਣਾ ਵੀ ਹੈ ਨਹੀਂ, ਜਾਂ ਤਾਂ ਆਏ ਗੈਸ ਹੋਵੇ ਵੀ ਉਹ ਜਗ੍ਹਾ ਬਹਿ ਗਿਆ ਫਿਰ ਤਾਂ ਫੜ ਹੋ ਜਾਊਗਾ, ਜਾਂ ਹੁਣ ਪਤਾ ਹੀ ਨਹੀਂ ਹੈਗਾ ਫੇਰ ਨਹੀਂ ਫੜ ਹੋਣਾ।
ਇਹ ਤਾਂ ਫੜੋ ਇੱਕ ਆਇਆ ਨਾ ਯਾਰ, ਦੇਖ ਜਿਹਦਾ ਕਬੂਤਰ ਹੁੰਦਾ ਉਹ ਹੁੰਦੇ ਦੋ ਤਿੰਨ ਜਾਣੇ, ਬਾਕੀ ਜਿਹੜੇ ਚੱਕਣੇ ਵਾਲੇ ਆਏ ਹੁੰਦੇ ਉਹ ਜੁਦੇ
ਹੂੰ ਹੂੰ ਹਾਂ ਇਹ ਵੀ ਗੱਲ ਹੈ ਬਾਈ, ਚੱਕਣੇ ਵਾਲੀ ਗੈਂਗ ਵੀ ਬਥੇਰੀ ਹੈ ਕਿ ਨਹੀਂ।
ਚੱਕਣੇ ਵਾਲੇ ਗੈਂਗ ਵਾਲੇ ਹੁੰਦੇ
ਹੁਣ ਜਿਕਣਾ ਵੀਰੇ ਦੂਰ ਤੇ ਆਇਆ ਦੋ ਬੰਦੇ ਹੀ ਆਉਂਦੇ ਨਾਲ, ਇੰਨੇ ਤਾਂ ਆਉਂਦੇ ਨਹੀਂ।
ਉਹ ਤਾਂ ਹੈ।
ਹੁਣ ਜਿਹੜੇ ਚੱਕਣੇ ਵਾਲੇ ਹੁੰਦੇ ਉਹ ਵੱਧ ਹੁੰਦੇ ਆ।
ਪੂਰੀ ਐਂ ਤਾਂ
ਕਿਆ ਹਿਸਾਬ ਕਿਤਾਬ ਆ ਪੂਰੀ ਬਾਜੀ ਦਾ?
ਬਾਜੀ ਦਾ ਪਤਾ ਨਹੀਂ ਇਹਨਾਂ ਨੇ ਕੋਈ ਨਾਮ ਨੂੰ।
ਹੂੰ।
ਉਹ ਪੂਰੀ ਉਹ ਤੇਰੇ ਭਾਣੇ ਵੀ ਬਿੱਲੀਆਂ ਵੀ ਖਾ ਜਾਂਦੀਆਂ।
ਬਿੱਲੀਆਂ ਮਿਲਾ।
ਹਾਂ।
ਮੈਂ ਤਿੰਨ ਆ ਬੱਚੇ ਉਡਾਏ ਤੇ ਸਿਰਫ ਪਾਲ ਦੇ ਜਵਾਰ 'ਤੇ ਜਾ ਕੇ ਜੰਗਲੇ 'ਤੇ ਪੈਰੇ ਲਾਏ ਆ, ਤਿੰਨ ਬੱਚੇ ਚੱਕ ਲਏ ਜੀ ਬਿੱਲੀ।
ਹੂੰ ਹੂੰ ਬਿੱਲੀ, ਹਾਂ ਬਿੱਲੀ ਵੀ ਬਹੁਤ ਮਾੜੀ ਚੀਜ਼ ਆ।
ਦਿੱਲੀ ਦਾ
ਉਹ ਆ ਖੇਤ ਪੋਲਾ ਕਾ ਤੇ ਇਹਨਾਂ ਲੈ
ਰੂਟਾਵੇਟਰ ਦੀ ਵਾਹੀ ਆ,
ਤੇ ਮੈਂ ਪਾਣੀ ਆਇਆ ਨਾ।
ਹੈਂ।
ਰੂਟਾਵੇਟਰ ਦੀ ਵਾਹੀ ਆ।
ਦੇਖੋ ਬਾਈ ਲੈ
ਖੜ ਜਾ ਦੋ ਮਿੰਟ, ਪਾਣੀ ਆ ਜਾਣਾ।
ਬਾਈ ਮੌਸਮ ਦੱਸਿਆ ਵਾ ਸਾਫ, ਪਰ ਮੌਸਮ ਸਾਫ ਦੱਸਿਆ ਪਿਆ।
ਇਹਦੇ ਚ ਪਹਿਲਾਂ ਪਲਾਉ ਨਹੀਂ ਤੇ ਮਰਾਇਆ, ਫਿਰ ਉਹ ਤੋਂ ਬਾਅਦ ਕਣਕ।
ਸਿੱਧੂ ਦੇ ਕਹਾਣੇ ਕਹਿੰਦਾ ਕੁਛ ਨਹੀਂ ਪਤਾ ਲੱਗਦਾ, ਤੜਕੇ ਫੇਰ ਦਾ ਪਤਾ ਲੱਗਦਾ ਮੀਂਹ ਪੈ ਲਿਆ
ਹਾਂ ਹਾਂ ਆ ਦੇਖ ਤਾਂ ਹੁਣ ਇੱਧਰ ਨੂੰ ਕੱਦਾ ਲੱਗਿਆ
ਇਹ ਤਾਂ ਸਵੇਰ ਨੂੰ ਪਤਾ ਲੱਗਦਾ ਵੀ ਪੈ ਗਿਆ।
ਕਿ ਨਹੀਂ, ਇਹ ਕਰਜ਼ਾ ਦਾ ਕੰਮ ਜਾਂ।
ਵਾ।
ਸਵੇਰੇ ਪਤਾ ਲੱਗਦਾ ਵੀ ਪੈ ਗਿਆ। ਰਾਜਾ ਹੁਣ ਫੋਟੋਆਂ ਜੀ ਖਿੱਚੀ ਜਾਣੀ ਹੈ ਪੂਰੀ, ਫਲੈਸ਼ਾਂ ਜੀ ਖਿੱਚਣ ਲੱਗ ਗਿਆ।
ਵੈਸੇ ਬਾਈ ਜਿਹੜੀ ਹੈਂ ਵੈਸੇ ਜਿਹੜੇ ਬਾਈ ਆ ਸਿੱਲ ਜੀ ਇਹ ਧਾਨਾਂ ਵਾਸਤੇ ਕਰਦੀ ਖਰਾਬ ਹੈ। ਧੁੱਪ ਹੁਣ ਨਿਕਲਦੀ ਨਹੀਂ ਹੈਗੀ, ਪਤਾ ਨਹੀਂ ਕਿਆ ਚੱਕਰ ਹੈ। ਸਿੰਧੂ ਰਾਤ ਏਸੀ ਨਹੀਂ ਬਾਈ ਲੱਗੇ ਹੈਗੇ, ਏਸੀ ਵਾਲਾ ਕੰਮ ਖਤਮ ਹੋ ਗਿਆ ਰਾਤ, ਕੂਲਰ ਵੀ ਨਹੀਂ ਲੱਗਿਆ ਹੋਣਾ।
ਹਾਂ ਰਾਤ ਨਹੀਂ, ਰਾਤ ਕੂਲਰ ਕੂਲਰ ਵੀ ਨਹੀਂ ਲੱਗੇ,
ਠੰਡ ਲੱਗਦੀ ਰਾਤ ਤਾਂ, ਪੱਖੇ 'ਚ
ਹਾਂ
ਅਸੀਂ ਲਾਏ ਨਹੀਂ ਹੈਗੇ ਕੂਲਰ।
ਵੀ ਠੰਡ ਲੱਗਦੀ
ਅਸੀਂ ਰਾਤ ਕਾ ਗਿਆਰਾਂ ਵਜੇ ਪਏ, ਨੌ ਵਜੇ ਵੱਢ ਕੇ ਗਿਆ।
ਹੂੰ
ਫਿਰ ਉਹਦੇ ਬਾਅਦ ਮੈਂ ਸਾਰੇ ਵਿਹੜੇ 'ਚ ਰੜਕਾ ਮਾਰਿਆ ਤੇ ਜਿੰਨੇ ਹਾਂ ਜਿੰਨੇ ਦਾਣੇ ਖਿਣੇ ਵੇ ਤੇ ਸਾਰੇ ਇਕੱਠੇ ਕਰੇ।
ਹੂੰ ਅੱਛਾ ਮੱਕੀ। ਹਾਂ ਉਹ ਬਾਈ ਅਸੀਂ ਕੱਲ ਮੈਂ ਜੱਗਾ ਰੋਪੜ ਤੇ ਹਾਂ
ਜਦ ਇਹਨੇ ਮਸ਼ੀਨ ਚਲਾਈ ਆ ਭੂਰੀ ਨੇ ਇੱਧਰ, ਮਹਾ ਪਤਾ ਨਹੀਂ ਕਿਆ ਹੋ ਗਿਆ, ਮੈਂ ਇੱਕਦਮ ਬਾਹਰ ਨਿਕਲ ਕੇ ਦੇਖਿਆ, ਲੈ ਹੋਰੇ ਤਰ੍ਹਾਂ ਦੀ ਆਵਾਜ਼ ਆਉਂਦੀ ਸੀ।
ਇੰਨਾ ਖੜਕਾ ਦਾ ਉਹ ਸੁਣ ਤਾਂ ਸਹੀ, ਮੈਂ ਜੱਗਾ ਰੋਪੜ ਤੇ ਆਲੂ ਪਿਆਜ਼ ਲੈ ਕੇ ਆਏ।
ਬਹੁਤ ਖੜਕਾ ਉਹਦਾ। ਉਹ ਅਸਲ ਗੱਲ ਦੱਸਾਂ ਉਹਨੇ ਕਿਆ ਕਰਿਆ, ਉਹਨੇ ਦੱਸਿਆ ਨਹੀਂ ਹੈਗਾ।
ਹਾਂ ਹਾਂ
ਇਹ ਮਸ਼ੀਨ ਹੈਗੀ ਦੀ ਪਰਦਿਆਂ ਵਾਲੀ,
ਹਾਂ
ਹਾਂ।
ਵੀ ਪਰਦਿਆਂ 'ਚ ਕੁੱਕੜੀਆਂ ਕੱਢਣੇ ਵਾਲੀਆਂ ਦੀਆਂ।
ਹਾਂ
ਮੈਂ ਪਰਦੇ ਪਹਿਲਾਂ ਹੀ ਪਾੜੇ ਵੇ ਤੇ
ਓਹੋ ਗਲਤ ਹੋ ਗਿਆ ਕੰਮ।
ਗਲਤ ਹੋ ਗਿਆ। ਉਹ ਕਹਿੰਦਾ ਵੀ ਜੇ ਮੈਨੂੰ ਪਹਿਲਾਂ ਦੱਸ ਦਿੰਦਾ, ਕਹਿੰਦਾ ਮੈਂ ਕੱਢਣੀ ਨਹੀਂ ਸੀ।
ਅੱਛਾ
ਹਾਂ ਕਹਿੰਦਾ ਇਹ ਮਸ਼ੀਨ ਕਹਿੰਦਾ ਪਰਦਿਆਂ ਕਰਕੇ ਨਾ ਗਿੱਲੇ, ਹਾਂ ਇਹ ਗਿੱਲੇ ਹੁੰਦੇ ਕਹਿੰਦਾ, ਇਹ ਗਿੱਲਿਆਂ ਕਰਕੇ ਨਾ ਕਹਿੰਦਾ ਫਿਰ ਨੇੜੇ ਘੇਰਦੀ ਆ।
ਫੇਰ ਤਾਂ ਤੇਰਾ ਕੰਮ ਜਮੀ ਲੋੜਤਾ। ਹੂੰ
ਜਿਹੜੇ ਸੁੱਕੇ ਤੇ ਇਹ ਦਾਣੇ ਕੱਚੇ ਵਿਹੜੇ ਤੱਕ।
ਉਹ ਉੜੀ ਹੈ। ਹੁਣ ਤਾਂ ਸਹੀ ਹਿੰਦੂ ਕੱਲ ਅਸੀਂ ਰੋਪੜ ਲਾਂਗੇ ਆਲੂ ਪਿਆਜ਼ ਲੈਣ, ਉਹ ਮੈਂ ਜੱਗਾ ਆਇਆ, ਜੱਗਾ ਕਹਿੰਦਾ ਵੀ ਕੱਢਣੀ ਹੋਣੀ, ਆਵਾਜ਼ ਤਾਂ ਆਉਂਦੀ ਨਹੀਂ ਪੂਰੀ, ਕਹੇ ਕਿ ਨਾ ਆਵਾਜ਼ ਬਹੁਤ ਆਈ ਹੈ।
ਹੂੰ।
ਜਾਂ ਜਾਂ ਅਸੀਂ ਮੁੜੇ ਪੂਰੀ ਘੰਟੇ ਬਾਅਦ ਆ ਜਾਂ ਫਿਰ ਬੰਦ ਹੋ ਲਈ।
ਹਿੰਦੂ ਨੂੰ ਪੁੱਛਦਾ ਸਹੀ ਕਿੱਕਣਾ ਕਹਿੰਦਾ ਰੋੜੇ
ਕਿੰਨਾ ਟਾਈਮ ਲੱਗਿਆ?
ਯਾਰ ਰੋੜੇ ਕੁੱਟਣੇ ਵਾਲੀ ਮਸ਼ੀਨ ਹੁੰਦੀ ਆ, ਉਹ ਕੰਮ ਹੁੰਦਾ ਤਾ
ਕਿੰਨੇ ਵਜੇ ਬੰਦ ਹੋਈ?
ਨਹੀਂ, ਕੁਛ ਹੋਰੇ ਆਵਾਜ਼ ਤੀ ਇਹਦੀ,
ਗਰ ਕਰ।
ਅੱਠ ਵਜੇ ਘੰਟਾ ਲੱਗ ਗਿਆ?
ਇੱਧਰ ਕੁਛ ਹੋਰ ਲੱਗਦੀ ਤੀ ਪੂਰੀ।
ਹਾਂ
ਨਹੀਂ ਘੰਟਾ ਲੱਗਿਆ।
ਇਹਦਾ ਕਿਆ ਹਿਸਾਬ ਕਿਤਾਬ ਆ?
ਘੰਟਾ
ਕਿੰਨਾ?
ਫਿਰ ਸਾਡੇ ਅੰਦਰ ਨੂੰ ਬੰਦ ਹੋ ਲਈ ਜੀ ਜਦ ਅਸੀਂ ਆਏ ਆ।
ਨਹੀਂ, ਕਿੰਨਾ ਘੰਟਾ ਲੈਂਦੀ ਹੈ?
ਇਹਨੇ ਲੈ ਲਿਆ ਭਾਈ ਦੋ ਹਜ਼ਾਰ ਰੁਪਏ।
ਦੋ ਹਜ਼ਾਰ ਰੁਪਏ ਘੰਟਾ।
ਦੋ ਹਜ਼ਾਰ ਰੁਪਏ ਲੈ ਲਈ, ਘੰਟਾ ਘੁੰਟਾ ਕੋਈ ਨਹੀਂ, ਇਹਨੇ ਕੱਢਤੀ ਸਾਰੀ।
ਘੰਟਾ ਨਹੀਂ ਹੈਗਾ, ਹਿਸਾਬ ਕਿਤਾਬ ਇਹ ਹੈ।
ਹੂੰ।
ਹੂੰ ਹਾਂ ਜਿੰਦੂ ਲੜਾਈ ਲੱਗ ਗਈ ਤੇ ਉਧਰ ਐ ਲੱਗਦਾ ਤਾਂ।
ਹੂੰ। ਮੈਂ ਤਾਂ ਇੱਕ ਉੱਠਿਆ, ਮੈਂ ਕਿਹਾ ਪਤਾ ਨਹੀਂ ਕਿਆ ਗੱਲ ਹੈ ਮੈਂ।
ਅੱਗੇ ਜਿਹੜੀ ਮੱਕੀ ਵਾਲੀ ਮਸ਼ੀਨ ਹੁੰਦੀ ਸੀ, ਗਾਂਧੀ ਹੁੰਦੀ ਸੀ ਝੱਲੀਆਂ ਵਾਲੀ ਬਸ,
ਹਾਂ।
ਹਾਂ
ਉਹ ਇੰਨੀ ਕੁ ਮਸ਼ੀਨ ਹੁੰਦੀ, ਥੱਲੇ ਦੇ ਟੋਕਰੀ ਪਾਈ ਜਾਂਦੇ ਸੀ।
ਹਾਂ
ਵੀ ਐਡੀ ਲੰਬੀ, ਐਡੀ ਆਹ ਕੰਧ ਜਿੱਡੀ ਉਰ ਤੇ ਲੈ ਕੇ ਇੰਨੀ ਲੰਬੀ, ਆਉਣੇ ਨੂੰ ਵੀ ਇੰਨੀ ਉੱਪਰ ਨਹੀਂ, ਇੱਕ ਬੰਦਾ ਟੋਕਰੇ ਭਰ ਭਰ ਕੇ ਗਿਰੀ ਜਾਂਦਾ ਤਾ।
ਵੀ ਗੇਰੀ ਜਾਓ, ਟੋਕਰਾ ਗੇਰੀ ਜਾਓ। ਹਾਂ ਹਾਂ
ਹੁਣ ਚੱਲ ਘਰ ਦੇ ਨਾਲ ਲੱਗ ਗਏ ਉਹਨਾਂ ਨੇ, ਚੱਲ ਟੋਕਰੇ ਭਰਤੇ, ਬਾਕੀ ਥੈਲੇ ਤੇ
ਇਹ ਤਾਂ ਪੂਰੀ ਜਿੰਨਾ ਮਾਲ ਪਾਉਂਦਾ ਪਾਈ ਜਾ।
ਪੈਂਤੀ ਥੈਲੇ ਭਰੇ ਵੇ ਤੇ ਉਹ ਪਾਤੇ।
ਹਾਂ ਨਹੀਂ ਮਤਲਬ ਫਰਕ ਤਾਂ ਨਹੀਂ ਪੈਂਦਾ, ਲਗਾਤਾਰ ਹੀ ਗਿਰੀ ਜਾ ਚਾਹ
ਇਹਦੇ ਚ ਤਾਂ ਨਗਰ ਲਗਾਤਾਰ ਇਹ ਇਹਨੇ ਰੇਸ ਬਹੁਤ ਦਿੱਤੀ ਵੀ ਟਰੈਕਟਰ ਦੀ।
ਮਿੰਟਾਂ 'ਚ ਕੰਮ ਕਰਦੀ ਐ। ਹੂੰ
ਟਰੈਕਟਰ ਦੀ ਰੇਸ ਬਹੁਤ ਦਿੱਤੀ ਸੀ।
ਉਹ ਵੀ ਫਰਕ।
ਟਰੈਕਟਰ ਟਰੂਟਰ ਦਾ ਸੁਣਦਾ ਨਹੀਂ ਤਾਂ ਬਸ ਆਹੀ ਚੱਲਦੀ ਸੁਣਦੀ ਤੇ ਮਸ਼ੀਨ।
ਹਾਂ, ਉਹ ਫੇਰ ਸਿੰਧੂ ਉਹ ਦੜਮ ਦੜਮ ਹੁੰਦੀ ਸੀ ਨਾ ਬਾਈ। ਮੌਸਮ ਦੇਖ ਲਓ, ਫੁੱਲ ਠੰਡਾ ਪੈ ਗਿਆ ਹੁਣ। ਵਿਚਾਰੇ ਕਬੂਤਰਬਾਜ਼ ਸਭ ਦਾ ਹੋ ਗਿਆ ਵੀ ਛੇ ਕਦ ਵੱਜੇ ਘਰ ਤਾਰ ਲਈ ਇਹਨਾਂ ਨੂੰ।
ਛੇ ਵਜੇ
ਛੇ ਵਜੇ ਤੇ ਇਹਨਾਂ ਨੇ ਛਤਰੀਆਂ ਤਾਣ ਲੈਣੀਆਂ, ਪਰ ਛਤਰੀ ਪਰ ਵੀ ਆਉਂਦੇ ਨਹੀਂ ਹੈਗੇ ਆਏ ਨਾ, ਫੇਰ ਤੁਹਾਨੂੰ ਪਤਾ ਏ।
ਆਉਂਦੇ ਨਹੀਂ ਯਾਰ। ਅਸਲ ਗੱਲ ਕਿਆ ਦੱਸਾਂ, ਜੇ ਤਾਂ ਛਡਾਉਂਦੇ ਸੱਤ ਵਜੇ ਫਿਰ ਤਾਂ ਪੰਜ ਵਜੇ ਛਤਰੀਆਂ ਲੱਗਣੀਆਂ ਜਾਂਦੀਆਂ।
ਹੂੰ ਹਾਂ
ਜੇ ਦੂਸਰਾ ਜੇ ਦੂਸਰਾ
ਹਾਂ ਫਿਰ। ਹਾਂ, ਉਹ ਨਾਲੇ ਹਨੇਰਾ ਹੋ ਜਾਂਦਾ ਹੁਣ ਛੇਤੀ।
ਹਨੇਰਾ ਹੋ ਜਾਂਦਾ।
ਇੱਕ ਉਹ ਛਿੰਦੂ
ਕਿੰਨੇ ਵਜੇ ਛੱਡੇ ਆਏ ਪੂਰੀ?
ਇਹ ਖੜੇ ਆ।
ਇੱਕ ਆਇਆ ਨਾ, ਇਹ ਜਿਹੜੀ ਡੋਜ਼ ਆ, ਕਈ ਵਾਰ ਡੋਜ਼ ਵੀ ਕੰਮ ਕਰ ਜਾਂਦੀ ਵੇ, ਉਤਰਦਾ ਨਹੀਂ ਹੈਗਾ।
ਅੱਜ ਦਾ ਦਿਨ ਡੋਜ਼ ਨਹੀਂ ਲੱਗਣੀ, ਜਿਹਨੇ ਲਾ ਤੇ ਉਹ ਫਸ ਗਿਆ, ਫਿਰ ਉਹਨੇ ਕੱਲ੍ਹ ਨੂੰ ਪਾਣੀ ਨਹੀਂ ਚੱਕਣਾ।
ਹਾਂ, ਕਾਹਦੇ? ਅੱਛਾ,
ਅੱਜ ਦਾ ਦਿਨ ਨਾਲ ਕੋਈ, ਅੱਜ ਦਾ ਦਿਨ ਸਾਰੇ ਸੌਖੀ ਆ।
ਹਾਂ,
ਕੱਲ ਪਊਗਾ ਚੱਲੂ।
ਅੱਜ ਦਾ ਦਿਨ ਤਾਂ ਸਿਰਫ ਬਦਾਮਾਂ ਪਰ ਛੱਡੇ ਪੈਣਾ ਨੇ।
ਹਾਂ ਪੂਰੀ।
ਕਿਹੜਾ ਕੱਲ ਨੂੰ ਪਊਆ ਚੱਲੂ, ਅਧੀਆ ਚੱਲੂ, ਸੌ ਵੀ ਆ
ਹਾਂ ਵੀ ਆ
ਕਿਹੜਾ ਸੌਫੀਆ ਕਿਆ ਬਿੰਨੀ ਵਾਲਾ?
ਸੌਫੀ, ਅੰਗਰੇਜ਼ੀ, ਸਾਰਾ ਕੁਝ, ਬਿੰਡੀ ਬੁੰਡੀ ਸਾਰੇ ਹੀ ਚੱਲਣੇ।
ਸਾਰੀ ਆ ਬਾਈ। ਇਹ ਦੇਖ ਲੈ,
ਅੱਜ ਦਾ ਹੀ ਦਿਨ ਆ ਬਸ।
ਇਹਨੂੰ ਦੇ ਲੈ, ਨਸ਼ਾ ਤਾਂ ਬੰਦੇ ਨੂੰ ਬੁੱਝ ਕਰ ਦਿੰਦਾ ਹੈ।
ਇਹਦਾ ਵੀ ਹਿਸਾਬ ਕਿਤਾਬ ਹੁੰਦਾ ਹੋਣਾ ਪੂਰੀ, ਕਿੰਨਾ ਦੇਣਾ ਕਬੂਤਰ ਨੂੰ?
ਜੇ ਕੱਲ ਨੂੰ ਪਾਣੀ
ਆ ਤੇਰਾ ਸੌਫੀਆ ਦਾ ਵੀ ਆ।
ਲੈ ਸੌ ਵੀ ਆ ਕਿਤੇ ਦਿੰਦੇ ਆ।
ਦਾਰੂ ਨਹੀਂ ਪਿਲਾਉਂਦੇ, ਗੋਲੀਆਂ ਗੋਲੀਆਂ ਲਾਉਂਦੇ।
ਹਾਂ ਗੋਲੀ।
ਉਹ ਸਿੰਧੂ ਕਈ ਕਬੂਤਰਾਂ 'ਚ ਜਾਨ ਵੀ ਹੈਗੀ ਐ।
ਜਾਨ ਨਹੀਂ, ਨਸਲ ਆ।
ਹਾਂ, ਨਸਲ ਵਧੀਆ ਨਸਲ ਹੈ,
ਹਾਂ, ਨਸਲ
ਚੰਗੀ ਨਸਲ ਪੇ ਉੱਡਦੀ ਪੂਰਾ।
ਨਸਲ ਨੇ ਉੱਡਣਾ ਤੇਰੀ ਨੇ।
ਹੂੰ,
ਜਾਨ ਨੂੰ ਤਾਂ ਹੁਣ ਗਧੇ ਨੂੰ ਤੂੰ ਬਦਾਮ ਖਲਾਈ ਚੱਲ, ਛੋਲੇ ਖਲਾਈ ਚੱਲ, ਉਹ ਘੋੜੇ ਦੀ ਰੇਸ ਤਾਂ ਨਹੀਂ ਕੱਢੂਗਾ।
ਵਾਹ, ਪੂਰੀ
ਕਰ ਰਹਿਣਾ ਤਾਂ ਉਹਨੇ ਗਧੇ ਨੇ ਗਧਾ ਹੀ ਆ।
ਰਹਿਣਾ ਤਾਂ ਉਹਨੇ ਗਧਾ ਹੀ ਆ। ਹੋਰ
ਇਹ ਗੱਲ ਕਬੂਤਰ ਦੀ।
ਪੂਰੀ ਪੂਰੀ ਇਹ ਗੱਲ ਪਤਾ ਕਿਆ ਹੋ ਗਈ ਵੀ ਜੇ ਗਧੇ ਨੂੰ ਛੋਲੇ ਖਿਲਾਈ ਜਾਵੇ ਤਾਂ ਘੋੜੇ ਦਾ ਮੁਕਾਬਲਾ ਹੋਣਾ ਨਹੀਂ ਹੈਗਾ।
ਕਰਨਾ ਉਹਨੇ ਗਧੇ ਵਾਲਾ।
ਘੋੜੇ ਦਾ ਮੁਕਾਬਲਾ ਵੀ ਨਹੀਂ ਉਹ ਤੇ ਹੋਣਾ।
ਇਹਨੂੰ ਛੱਡ ਕੇ ਦੇਖੀ ਇੱਕ ਗਧਾ ਪਾਲ ਕੇ ਘੋੜੇ ਦੇ ਬਰਾਬਰ।
ਉਹਦਾ ਮਿੱਟੀ ਢੋਲੀ ਤੂੰ, ਹੋਰ ਤਾਂ ਕੁਝ ਨਹੀਂ ਕਰਨਾ।
ਗੱਲ ਤਾਂ ਸੁਣ, ਹੁਣ ਮੇਰੇ ਕੋਲ ਪੰਜ ਜੋੜੇ ਬੈਠੇ ਆ, ਠੀਕ ਆ?
ਹਾਂ,
ਉਹ ਪੰਜਾਂ ਦਾ ਮੈਨੂੰ ਪਤਾ ਵੀ ਇਹਨਾਂ ਦੇ ਬੱਚੇ ਕਿੱਕਣਾ ਉੱਡਦੇ ਆ।
ਹੂੰ
ਹੁਣ ਜੇ ਮੈਂ ਛੇਵਾਂ ਫੜ ਕੇ ਲਾ ਲਿਆ, ਉਹਦਾ ਬੱਚਾ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਇਹਨੇ ਉੱਡਣਾ ਕਿ ਨਹੀਂ।
ਹੂੰ ਉਹ ਤਾਂ ਫਰਕ ਨਸਲ ਆ ਬਾਈ ਸਿੰਧੂ ਸੇ ਦੁਕਾਨ ਨਸਲ ਕੰਮ ਕਰਦੀ ਹੈ।
ਨਸਲ ਮੇਨ ਤਾਂ ਨਸਲ
ਨਸਲ ਦਾ ਫਰਕ ਆ।
ਹੂੰ, ਜੇ ਬੇਨਸਲੇ ਹੋ ਗਈ ਫਿਰ ਉਹਨੇ ਉੜਨਾ ਹੀ ਨਹੀਂ ਹੈਗਾ।
ਉਹਨਾਂ ਨੇ ਹੁਣ ਆਏ ਤਾਂ ਜੰਗਲੀ ਫਿਰਦੇ ਆ, ਉਹ ਇਹੀ ਨਹੀਂ ਉੱਡਦੇ।
ਹਾਂ ਹਾਂ, ਜੰਗਲ ਹੀ ਨਹੀਂ ਉੜਦੇ ਹੈਗੇ।
ਹਾਂ, ਇਹਨਾਂ ਨੂੰ ਬਚਾ ਰੱਖ ਲੈ, ਇਹਨਾਂ ਦਾ ਪਾਲ ਲਾ।
ਹੂੰ,
ਇਹਨਾਂ ਨੇ ਆਏ ਜਾਣਾ, ਆਏ ਅੰਦਰ ਜਾਣ ਬਸ।
ਬਸ ਇੰਨੀ ਕੀ ਹੈ
ਇੰਨਾ ਇੰਨੀ ਗਰੇਸ ਹੈ ਇਹਨਾਂ ਦੀ।
ਪੂਰੀ।
ਇੱਕ ਇੱਕ ਰੇਸਾਂ ਵਾਲੇ ਆ, ਉਹਨਾਂ ਨੇ ਗੋਲ ਨਹੀਂ ਉੜਨਾ।
ਹੂੰ, ਭਰਾਵਾ ਤੇਰੀ ਚਰੀ ਵਧੀਆ ਦੀ, ਗਿਰਨੇ ਕਰਕੇ ਇਹ ਜੀ ਹੋ ਗਈ, ਕੱਦ ਬਥੇਰਾ ਤਾਂ।
ਇਹ ਫਿਰ ਮੇਰੀ ਮਾੜੀ ਕਿਸਮਤ ਆ ਨਹੀਂ ਸ਼ੁਰੂ ਤੋਂ।
ਹੂੰ, ਐਤਕੀ ਸਿੰਧੂ ਕੱਖਾਂ ਦਾ ਇੰਨਾ ਮੰਦਾ ਹੋਇਆ ਨਾ ਵੀ ਪੁੱਛਣਾ, ਜਿਹਦੇ ਪਾ ਹੈਗੇ ਤੇ ਇੱਕਣੀ ਵਢਾਉਣੇ ਪਏ ਆ ਬਹੁਤ ਜਾਣੇ ਨੇ, ਮੈਂ ਦੇਖੇ ਆ।
ਇੱਕ ਨਹੀਂ ਬਾਈ, ਮੈਂ ਬਹੁਤ ਭੈਣੀ ਖੜੀ ਮੇਰੀ ਇੰਨੇ ਚਰੀ।
ਅਗਲਾ ਕਹਿੰਦਾ ਖੇਤੇ ਵਿਹਲਾ ਕਰ ਦੋ। ਹੂੰ, ਪੂਰੀ ਤੇਰੇ ਦਾ ਚੱਲ ਡੰਗਰਾ ਕਰਕੇ ਸਰੀ ਜਾਂਦਾ ਏ।
ਹੂੰ
ਜਿਹਨੇ ਹੁਣ ਕਈਆਂ ਨੇ ਇੱਕਣਾ ਬੀਜ ਲਏ ਬੂਟੇ ਬਾਟਿਆਂ 'ਚ।
ਡੰਗਰ ਹੈ ਉਹ ਨਹੀਂ
ਹਾਂ, ਉੱਥੇ ਕੰਮ ਉਲਝ ਗਿਆ ਨਾ।
ਉੱਥੇ ਕੰਮ ਕਰ ਭੁੱਲ ਗਿਆ।
ਚੱਲ ਤਾਇਆ ਬਾਈ ਰੇੜਾ ਖੜਾ ਗਿਆ ਤਾਂ ਇੱਕ ਰੇੜਾ ਆਹੀ ਟਾਈਮ ਵੱਢਦੇ ਹੁਣ ਕਿ ਦੋ ਟਾਈਮ?
ਆਹੀ ਟਾਈਮ, ਇੱਕ ਟਾਈਮ।
ਇੱਕ ਟਾਈਮ ਹੈ, ਠੀਕ ਹੈ। ਪਰ ਇੱਕ ਐਤ ਕੀ ਤੂੜੀਆਂ ਬਚ ਗਈਆਂ।
ਤੂੜੀਆਂ ਦਾ ਬਸ ਚਰੀਆਂ ਬਹੁਤ ਆ, ਚਰੀਆਂ ਬਹੁਤ
ਹੈਂ, ਚਰੀਆਂ ਬਹੁਤ ਆ। ਸਿੰਧੂ ਰੋਪੜ ਕਿਆ ਕਰਿਆ ਆ?
ਉਦੋਂ ਸਾਈਕਲ ਹੀ ਲੈ ਕੇ ਆਏ ਭਾਣ
ਅੱਛਾ, ਭਾਣਜੇ ਦਾ ਜਨਮ ਦਿਨ ਤਾਂ। ਕਿਆ ਰੇਟ ਮਿਲੀ ਸਾਈਕਲ?
ਤਿੰਨ ਹਜ਼ਾਰ ਰੁਪਏ ਦੀ।
ਛੋਟੀ ਸਾਈਕਲ ਹੀ ਤਿੰਨ ਹਜ਼ਾਰ ਦੀ।
ਨਾ, ਦੂਈ ਤੀ ਬੜੀ ਦੀ ਵੀਹ ਇੰਚੀ।
ਮਹਿੰਗੀਆਂ ਬਹੁਤ ਅੱਜ ਕੱਲ ਸਾਈਕਲ ਬਾਈ।
ਪੈਸੇ ਬਹੁਤ ਲਗਾਏ।
ਟਾਇਰੇ ਪੰਜ ਸੌ ਰੁਪਏ ਦਾ ਮਿਲਦਾ ਪੂਰੀ, ਸਾਢੇ ਪੰਜ ਸੌ, ਪੰਜ ਸੌ ਰੁਪਏ ਦਾ ਪਵਾ ਕੇ ਲਿਆ ਉਦਣ।
ਆ। ਵਧੀਆ ਉਹ
ਹਾਂ,
ਜਿਹੜੀ
ਵਧੀਆ ਟਾਇਰ।
ਰੇੜੀ ਵਾਲਾ।
ਦੂਈ ਆ ਆਪਣੀ
ਹੂੰ
ਹੂੰ ਹੂੰ
ਦੂਏ ਟਾਇਰਾਂ 'ਚ, ਉਹ ਸਸਤੀ ਆ।
ਮੈਂ ਤੈਨੂੰ ਦੱਸਿਆ ਤੇ ਮੈਂ ਕਿਹਾ ਵਧੀਆ ਟਾਇਰ ਪਾਉਣੇ
ਹੂੰ
ਜਿਹੜੀ ਦੂਏ ਟਾਇਰਾਂ 'ਚ ਨਾ, ਜਿਵੇਂ
ਵੀ ਮਾੜੇ ਢੀਲੇ ਦਾ ਕੋਈ ਫਾਇਦਾ ਨਹੀਂ।
ਮੋਟ ਹਾਂ ਹਾਂ
ਰਬੜ ਜੀ ਦੇ ਆਉਂਦੇ ਆ, ਜਿਹ 'ਚ ਟਾਇਰ ਟਿਊਬ ਵਾਲੇ ਆ, ਜਿਹ 'ਚ ਬੈਰਿੰਗ ਆ, ਉਹ ਮਹਿੰਗੀ ਆ।
ਹੂੰ ਉਹ ਮਹਿੰਗੀ ਹੈ।
ਉਹ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਦੀਆਂ।
ਬੈਰਿੰਗ ਵਾਲਾ ਫਿਰ ਆਏ ਸਾਈਕਲ ਜਾਂਦਾ ਨਹੀਂ
ਹਾਂ, ਉਹ ਵਧੀਆ ਹੁੰਦਾ।
ਉਹ ਵਧੀਆ ਹੁੰਦਾ ਪੂਰੀ ਬੁਸ਼ਾ ਵਾਲਾ?
ਉਹ ਤਾਂ ਗੋਲੀਆਂ ਯਾਰ ਉਹਦੇ 'ਚ ਕੱਲੀਆਂ।
ਉਹ ਤਾਂ ਖਰਾਬ ਉਹਦੇ ਚ ਗੋਲੀ ਆ।
ਉਹ ਤਾਂ ਫਿਰ ਬੇਕਾਰ।
ਇੱਕ ਟਾਇਰ ਵੀ ਦੋਏ ਆ ਉਹਦੇ 'ਚ ਥੱਲੇ, ਜਿਹੜੇ ਛੋਟੇ ਛੋਟੇ ਸਾਈਕਲਾਂ 'ਚ ਆਉਂਦੇ ਆ ਲੋਕ।
ਕਿਹੜੇ? ਉਹ ਨਹੀਂ ਵਧੀਆ ਫਿਰ, ਉਹ ਨਹੀਂ ਵਧੀਆ।
ਇਹ ਫਰਕ ਹੈ।
ਲੈ ਲਓ ਬਾਈ।
ਬਾਬੇ ਦੀ ਲਾ ਲਾ ਕੁੜੀ ਜਾਂ ਤਿੰਨ ਕੁ ਸਾਲ ਦਾ, ਤਿੰਨ ਕੁ ਸਾਲ ਦੀ ਸੀ।
ਹੈਂ, ਬੈਰਿੰਗ ਵਾਲਾ ਤਾਂ
ਹਾਂ ਨਾ, ਛੋਟੀ ਸਾਈਕਲ ਨਹੀਂ ਇਹ ਘਮਾਉਣੇ ਜਿਹੀ ਵਾਲੀ, ਉਹ ਬੈਰਿੰਗ ਵਾਲੀ ਤੀ ਪੰਦਰਾਂ ਸੌ ਦੀ ਖਾਨੀ ਸੋਲਾਂ ਸੌ ਦੀ ਲਿਆਂਦੀ ਸੀ ਅਸੀਂ।
ਹਾਂ।
ਉਹ ਦੇਖ ਲੈ ਪਲਾਸਟਿਕ ਗਲ ਗਈ, ਪਰ ਬੈਰਿੰਗ ਦੇਖ ਲੈ ਉੱਪਰ ਚੱਲਦੇ ਰਹੇ,
ਹੂੰ
ਬੈਰਿੰਗਾਂ ਕਰਕੇ ਚੱਲੀ ਗਈ ਨਾ ਉਹ।
ਬੈਰਿੰਗ ਉੱਪਰ ਹੀ ਰਹੇ ਉਹਦੇ।
ਉਹ ਤਾਂ ਫਰਕ ਹੈਗਾ ਹੀ ਹੈ। ਜੇ ਪੰਮੂ ਕੋਲ ਦੋਈ ਹੁੰਦੀ ਸਿੰਧੂ।
ਬਾਈ ਚੈੱਕ ਕਰਾ
ਪੰਮੂ ਦਾ ਤਾਂ ਕਿਆ ਕਹਿਣਾ, ਉਹਦਾ ਬੈਰਿੰਗ ਵਾਲੀ ਖਤਮ ਕਰ ਦੇਵੇ ਪੂਰੀ।
ਹੈਂ।
ਉਹਦਾ ਤਾਂ ਕਿਆ ਕਹਿਣਾ,
ਚਲਾਈ ਜ਼ਿਆਦਾ ਹੈ, ਠੋਕਦਾ ਜ਼ਿਆਦਾ ਹੈ, ਹਾਈ ਸਪੀਡ ਹੈ।
ਉਹਦਾ ਤਾਂ ਚੱਕਰ ਹਾਈ ਸਪੀਡ ਆ ਉਹ ਪੰਮੂ ਦੇ।
ਹਾਂ
ਉਹ ਤੇਜ਼ ਹੁੰਦੇ ਕਈ ਨਿਆਣੇ, ਇਹ ਸ਼ੁਰੂ ਤੇ ਖੇਤਾਂ ਖੂਤਾਂ ਨੂੰ ਤੁਰ ਕੇ ਪੈਦਲ, ਉਹੀ ਕੰਮ ਹੈ ਪੂਰੀ ਹੈ।
ਤੈਨੇ ਸਾਡੇ ਦੀ ਨਹੀਂ ਵੀਡੀਓ ਬਣਾਈ, ਜੇ ਤਾਂ ਦੇਖ ਲਈ ਤਾਂ ਕਹਿਣਾ ਤਾਂ ਬੰਦਾ ਹੀ ਬੜਾ ਖਤਰਨਾਕ ਆ।
ਹਾਂ, ਉਹ ਪੂਰੀ ਉਹ ਬੰਦੇ ਆਏ ਤੇ ਨਹੀਂ ਬੋਲਦਾ ਉਹ, ਜਿੱਕਣਾ ਮੈਂ ਆ ਗਿਆ ਚੁੱਪ ਹੋ ਜਾਂਦਾ ਹੈ।
ਬਾਹਰ ਨਹੀਂ ਉਹਨੇ ਬੋਲਣਾ। ਜੇ ਤੂੰ ਘਰਾਂ ਦੇਖੇ, ਘਰਾਂ ਨਹੀਂ ਉਹਨੇ ਚੁੱਪ ਹੋਣਾ, ਘਰਾਂ ਉਹਨੇ ਪੰਗੇ ਲੈਣੇ ਆ।
ਹਾਂ, ਕੜਾਂ ਵੜਦਾ। ਹਾਂ
ਪਰ ਸਵੇਰੇ ਟਰੱਕ ਰੇਤੇ ਦਾ ਭਰ ਲਿਆ, ਉਹ ਪਰਾਂ ਦੇ ਖੁੰਝੇ ਮਾਤੇ ਜਾਂ ਮੈਂ ਡੈਰੀ ਤੇ ਆਇਆ, ਟਰੱਕ ਭਰਿਆ ਵਾ ਉਹ ਤੇ ਖਿੱਚਣਾ ਹੋਵੇ।
ਹਾਂ ਹਾਂ
ਫੇਰ ਕਹਿੰਦਾ ਹੁਣ ਗੱਲ ਨਹੀਂ ਬਣਨੀ, ਤੋਤਨ ਤੋਤਨ ਪਾਉਣਾ ਪਊਗਾ।
ਹਾਂ। ਅੱਛਾ।
ਅੱਛਾ,
ਤੁਤਲਾ ਬੋਲਦਾ ਨਾ ਪਾਪਾ, ਮੈਂ ਕਿਹਾ ਗੱਲ ਨਹੀਂ ਮੰਨੀ, ਤੋਤਨ ਪਾਉਣਾ ਪੈਣਾ ਸਾਲਾ, ਫਸ ਗਿਆ ਫਸ ਗਿਆ।
ਹਾਂ
ਕਹਿੰਦਾ ਭਾਈ ਗੱਲ ਤਾਂ ਸੁਣ।
ਕਿਤੇ ਕੱਟਾ ਨਾ ਖੋਲ ਲਿਆ।
ਫੇਰ ਲਿਆ ਜਾ ਕੇ ਉਹ ਸਕੂਟਰੀ ਜੀ, ਉਹਦੇ ਪਿੱਛੇ ਪਾ ਲਿਆ ਰੱਸਾ,
ਹਾਂ।
ਹਾਂ,
ਰੱਸਾ ਪਾਇਆ ਵਾ, ਖਿੱਚੀ ਗਿਆ, ਮਾਰੀ ਗਿਆ ਮਾਰੀ ਗਿਆ ਜ਼ੋਰ, ਉਹ ਖਿੱਚ ਤਾਂ ਹੋਇਆ ਨਹੀਂ, ਪਿੱਛੇ ਪਾ ਲਿਆ ਰੱਸਾ, ਪੁੱਠਾ ਹੋ ਗਿਆ, ਉਕੜੀ ਕੜੀ ਸੀ ਆਵੇ। ਮੈਂ ਖਿੱਚ ਲਿਆ ਆ,
ਹੂੰ ਉਹੀ ਫਰਕ, ਉਹੀ ਫਰਕ ਹੈ।
ਖਿੱਚ ਲਿਆ। ਮੈਨੂੰ ਕਹਿੰਦਾ ਅੰਦਰ ਟਰਾਲੀ ਬੈਕ ਕਰ ਦੇ, ਮੀਂਹ ਆ ਗਿਆ।
ਹੂੰ
ਅੱਛਾ,
ਮੈਂ ਕਿਹਾ ਟਰਾਲੀ ਬੈਕ ਕਰ ਦੇ ਟਰਾਲੀ।
ਹੂੰ ਪੂਰੀ ਇੱਕ ਹੈ।
ਉਹ ਇੱਕ ਵੀਡੀਓ ਬਣਾਉਂਦਾ ਨਹੀਂ ਹੈਗਾ, ਇੱਕ ਉਹ ਵੀਡੀਓ ਨਹੀਂ ਬਣਾਉਂਦਾ, ਜੇ ਉਹਦੀ ਕੋਈ ਫੋਟੋ ਖਿੱਚੇ ਖਿਚਾਉਂਦਾ ਨਹੀਂ।
ਹੈਂ, ਕੋਈ ਨਹੀਂ ਹੁਣ। ਹਾਂ, ਕੋਈ ਨਹੀਂ ਹੁਣ ਭੂਰੀ ਦੇ ਘਰ ਇੱਕ ਕੈਮਰਾ ਇੱਧਰ ਨੂੰ ਵੀ ਲਵਾਏ ਦੇਣਾ ਵੀ ਦੇਖਣਾ ਇਹ ਲੱਛਣ ਕਿਆ ਕਰਦਾ ਹੈ।
ਲੱਛਣ ਦੇ ਦੇ। ਅੱਜ ਤਾਂ ਜੱਗੇ ਦਾ ਮੁੰਡਾ ਇਕੱਠਾ ਹੋ ਗਿਆ, ਲੈ ਤੂੰ ਇਹਨਾਂ ਨੇ ਸਕੂਲ ਤੇ ਆਉਣਾ, ਜੱਗੇ ਦਾ ਮੁੰਡਾ ਇੱਥੇ ਉਤਰਨਾ ਨਾ, ਸਕੂਲ ਤੇ ਆਉਣਾ, ਸਣੇ ਵਰਦੀ ਇਹਨਾਂ ਨੇ ਬਸ ਮਿੱਟੀ 'ਚ ਬਹਿ ਜਾਣਾ, ਬਾਬੂ ਉੱਥੇ ਆ ਲਿਬੜਨਾ ਇਹਨਾਂ ਨੇ, ਕੁੱਟ ਲਾ ਜੋ ਮਰਜ਼ੀ ਕਰ ਲਾ,
ਹਾਂ ਹਾਂ, ਸਾਣੇ ਵਰਦੀ ਖੇਲਦੇ ਆ। ਹਾਂ ਹਾਂ, ਵਾਹ ਜੀ ਵਾਹ। ਆਉਂਗਾ ਪੰਮੂ ਨੇ ਆਉਂਦੀ ਸਾਰੇ ਪਹਿਲਾਂ ਫੋਨ ਲੱਭਣਾ ਕਿੱਥੇ ਮੰਮੀ ਦਾ ਬੜੀ, ਜੇ ਨਹੀਂ ਲੱਭਿਆ ਫਿਰ ਖੜਕਾ ਵੀ ਦੇਣਾ ਉਹਨੇ ਕਹਦਾ
ਫੋਨ ਨਹੀਂ, ਇਹ ਪਹਿਲਾਂ ਫੋਨ ਨਹੀਂ ਦੇਖਦਾ, ਪਹਿਲਾਂ ਇਹਨੇ ਆਪਣਾ ਕਰਨਾ।
ਵੀ ਸਾਡੇ ਵਾਲੇ ਵਾਈਫਾਈ ਕਰਕੇ ਨਾ ਫੋਨ ਦਾ ਫਰਕ ਪੈ ਗਿਆ।
ਫੋਨ ਦਾ ਫਰਕ ਹੈ।
ਉਹਦਾ ਬੈਗ ਵੀ ਭਗਾ ਕੇ ਮਾਰਦਾ।
ਹੂੰ ਲੈ ਬੈਗ ਤਾਂ ਉਹਨੇ ਬਾਹਰ ਹੀ ਰੱਖਿਆ ਹੋਣਾ, ਆਪ ਅੰਦਰ ਆਉਣਾ।
ਬੈਗ ਤਾਂ ਇਹ ਵੀ ਨਹੀਂ ਦੇਖਦੇ ਨਾ, ਬੈਗ ਨਹੀਂ ਦੇਖਣਾ ਇਹਨਾਂ ਨੇ, ਬਸ
ਹਾਂ, ਪਰ ਆਏ ਆ ਦੋ ਕੁ ਵਜੇ ਤੱਕ ਮੌਜ ਹੁੰਦੀ ਹੈ ਜੇ ਚਲੇ ਗਏ।
ਹਾਂ, ਚੱਲ ਆ ਜਾਣੀ ਹੌਲੀ ਹੌਲੀ ਸੋਜੀ।
ਬਾ ਉਹਨਾਂ ਦੇ ਬਾਅਦ ਫ੍ਰੀ ਜਿਹੇ ਹੋ ਜਾਂਦੇ ਆ।
ਬਸ ਹੁਣ ਦੋ ਚਾਰ ਸਾਲ ਹੋਰ।
ਵੈਸੇ ਬਾਈ ਊਂ ਗੜਬੜ ਗੜਬੜ ਜੀ ਹੁੰਦੀ ਸੀ, ਹੈ ਤਾਂ ਠੀਕ ਹੈ ਮੌਸਮ।
ਨਹੀਂ, ਇਹ ਤਾਂ ਜੋ ਮਰਜ਼ੀ ਦੇਖੀ ਜਾ, ਰਾਤ ਨੂੰ ਪੈਣਾ ਇਹ।
ਇਹ ਪੈਣਾ ਹੈ, ਸਵੇਰੇ ਗਿੱਲਾ ਹੋਊਗਾ।
ਪ੍ਰਧਾਨ ਪ੍ਰਧਾਨ ਜੀ ਕੋਠੇ ਪਰ ਉਹਨੂੰ ਹੱਕਾ ਮਾਰ ਲੱਗ ਜਾਂਦਾ।
ਹਾਂ, ਪ੍ਰਧਾਨ
ਉਹ ਬਾਈ, ਹਾਂ ਉਹ ਬਾਈ ਉਹ ਆ ਜਾ।
ਪ੍ਰਧਾਨ ਨੂੰ ਮੈਂ ਕਿਹਾ, ਮਾ ਪ੍ਰਧਾਨ ਬਾਈ ਦੇਖ ਲੈ, ਕਹਿੰਦਾ ਕੋਈ ਚੱਕਰ ਨਹੀਂ, ਪਰ ਭਾਰ ਹੈ ਹੁਣ। ਜੀਰੀ ਪੱਕ ਗਈ ਪੂਰੀ?
ਹਾਂ
ਜੀਰੀ ਪੱਕੀ ਖੜੀ ਹੋਣੀ ਆ।
ਹੈਂ? ਉਹ ਅੱਗੇ ਤਾਂ ਪੂਰੀ ਦੇਖ ਗੇੜਾ ਮਾਰਦਾ ਦਿਖ ਜਾਂਦੀ ਸੀ, ਹੁਣ ਗੰਨੇ ਕਰਕੇ ਦਿਖਦੀ ਨਹੀਂ ਹੈਗੀ।
ਹਾਂ, ਹੁਣ ਤਾਂ ਆੜੇ ਗੁਆੜੇ ਬਹੁਤ ਹੋ ਗਿਆ ਬੂਟੇ ਦਾ ਤਾਂ।
ਹੂੰ ਦੋਹਾਂ ਇਹ ਉਹ ਸਾਈਡ ਗੰਨਾ ਏ, ਉਹ ਗਾਂ ਜਗਦੀਪ ਦਾ ਗੰਨਾ ਦਿਖਦਾ ਹੀ ਨਹੀਂ, ਉਹਦਾ ਖੇਤ ਮੋਟਰ ਵੀ ਨਹੀਂ ਦਿਖਦੀ।
ਹੁਣ ਨਹੀਂ ਦਿਖਦਾ ਉਹਦਾ।
ਹੂੰ ਉਲਝ ਗਿਆ ਕੰਮ ਹੁਣ, ਉਧਰ ਨੂੰ ਦਿਖਦਾ ਨਹੀਂ ਹੈਗਾ।
ਉਹਦਾ ਭਲਾ ਡੋਡੇ ਲਾ ਕੇ ਬਹਿ ਜਾਵੇ ਤਾਂ ਨਹੀਂ ਪਤਾ ਲੱਗਣਾ।
ਮੈਂ ਕਹਿੰਦਾ ਪੂਰੀ ਦੂਈ ਜਾਪਾਨੀਆਂ ਵਾਂਗੂ ਚਾਹੀਦੀ ਆ, ਜਿਹੜੇ ਸਾਲੇ ਟੋਕੇ ਵਾਲੀ ਮਸ਼ੀਨ ਦੀ ਆ, ਜਦ ਇਹ ਵਿੱਚੇ ਸਿੱਟਦੇ ਆ ਰੇੜੀ ਜੇ ਨਾਲੇ ਲਾਈ ਹੁੰਦੀ
ਹੈਂ,
ਉਹ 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 ਚੀਜ਼ਾਂ ਹੋਰ ਆਪਣੇ ਨੀ ਚੱਲਣੀਆਂ ਉਹ
ਆ। ਉਹ ਚੱਲਣ ਨੂੰ ਤਾਂ ਚੱਲ ਪੈਣੀ ਉਰੇ ਵੀ ਆ ਜੇ।
ਕਿਹੜੀਆਂ?
ਜਾਪਾਨ ਵਾਲੀ।
ਉਹ ਰੇੜੀ ਹੈ, ਰੇੜੇ ਦੇ ਨਾਲੇ ਲਾਈਆਂ ਵਾ ਉਹਨਾਂ ਨੇ
ਹੂੰ
ਹਾਂ, ਟੋਕਾ ਕਰਦੀ ਨਾਲ।
ਛੋਟੀਆਂ ਛੋਟੀਆਂ ਮਸ਼ੀਨਾਂ ਜੀਆਂ ਜਿਵੇਂ ਹੋਰ ਨਾਲੇ।
ਹਾਂ, ਉਹ ਠੀਕ ਆ ਫਿਰ,
ਯਾਰ ਮਾੜਾ ਸਿਸਟਮ ਆ ਉਹ।
ਆ ਜਿੰਦੂ ਆਹ ਰੋਡੀ ਨੇ ਕੰਧ ਕਰੀ ਦੀ ਦੇ ਲਾ ਆਵੇ, ਰੋਡੀ ਮਿਸਤਰੀ ਨੇ ਕੰਧ ਕਰੀ ਦੀ ਆਪਣੇ ਆਪੇ ਪੂਰੀ ਆ।
ਉਹ ਸਹੀ ਵਧੀਆ। ਇਹ ਤਾਂ ਐ ਆਪਣਾ ਭਰ ਕੇ ਅੰਦਰ ਜਿੱਕਣਾ ਮਰਜ਼ੀ ਸਿੱਧੀ ਚੱਲ ਆਲੇ ਦੁਆਲੇ।
ਉਹ ਪੂਰੇ ਆਹ ਦੇ ਲਾ, ਰੋਡੀ ਮਿਸਤਰੀ ਦੀ ਕੰਧ
ਹਾਂ,
ਇਹ ਤਾਂ ਐਂ ਲੱਗਦੀ ਜਿਵੇਂ ਮਸ਼ੀਨ ਦੀ ਕੰਧ ਹੁੰਦੀ ਆ।
ਕਰੀ ਦੀ।
ਤੇ ਇੱਕ ਗੱਲ ਦੇਖ ਲੈ, ਬੁੱਢੇ ਭਰੇ ਵਾਲੇ ਪੁਲ ਮੰਗਣਾ।
ਹਾਂ। ਉਹੀ ਤਾਂ ਤੈਨੂੰ ਕਹਿੰਦਾ ਅੱਜ ਕੱਲ੍ਹ ਡੱਟ ਲਾਏ ਹੁੰਦੇ ਆ।
ਹਾਂ, ਸਾਰੇ ਇੱਕ ਪਾਸੇ ਆ, ਦੇਖ ਲੈ।
ਹਾਂ, ਉਹ ਫੇ ਸੂਤ ਸਾਲ ਲਾਈ ਹੋਣੀ ਹੈਗੀ, ਉਹ ਚੀਜ਼ ਦਾ ਫਰਕ ਹੈ ਕਿ ਨਹੀਂ?
ਤੂੰ ਉੱਪਰਲਾ ਸਿੱਧਾ ਕਰ ਲੈਂਦਾ ਇੱਕ ਰਤਾ ਹੋਰ।
ਕੌਣ ਕਰਾ ਹੈ? ਉਹ ਕਿੱਥੇ ਜੇ।
ਉਹ ਇਹਨੇ ਤਾਂ ਬਣਾਇਆ, ਕਹਿੰਦਾ ਪਾਣੀ ਨਾ ਖੜੇ ਇਹਦੇ ਪਰ, ਤਾਂ ਬਣਾਇਆ।
ਹਾਂ, ਉਹ ਫਰਕ ਹੈ।
ਆਪਣੇ ਆਪ ਚ ਮਿਸਤਰੀ ਵਧੀਆ।
ਹੂੰ ਹੂੰ
ਇਹਨੇ ਬੇਲਾ ਰੋਡ ਬਣਾਇਆ ਇਹ।
ਹਾਂ।
ਚਲੋ।
ਇਦਾਂ ਦਾ ਹੀ ਆ ਸਾਰਾ।
ਲਓ ਜੀ ਬਾਈ, ਅੱਜ ਫੇਰ ਸੂਏ ਬਰ ਵਾਲੇ ਖੇਤ ਮਾ ਆਏ ਤੇ ਘੁੰਮ ਕੇ ਖੇਤ ਮਾ ਗੇੜਾ ਦੇ ਕੇ ਦੇਖਿਆ ਬਾਈ, ਅੱਜ ਫੇਰ ਮਿਲੀ ਆਹ ਆਈਟਮ ਦੇਖੋ। ਇੱਕ ਇੱਕੇ ਜਗ੍ਹਾ ਬਾਈ ਕਾਫੀ ਬੂਟਿਆਂ ਨੂੰ ਹਲਦੀ ਰੋਗ ਪਿਆ ਪਿਆ ਤਾ। ਇਹੀ ਚੈੱਕ ਕਰਦੇ ਵੀ ਹਾਈਬ੍ਰਿਡ ਬੀਜਾਂ ਨੂੰ ਬਾਈ ਇਹ ਅੱਗੇ ਪੈਂਦੀ ਨਹੀਂ ਤੀ, ਇਹ ਦੁਬਾਰਾ ਤੇ ਹੁਣ ਫੇਰ ਆ ਗਈ। ਰੋਜ਼ ਪੰਜ ਚਾਰ ਡੱਕੇ ਵੱਧ ਮਿਲਦੇ ਆ ਬਾਈ ਹਲਦੀ ਰੋਗ ਦੇ। ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੀ ਬਿਮਾਰੀ ਆ ਬਾਈ, ਦੇਖੋ ਇੱਕ ਤੇ ਇੱਕ ਆਈਟਮ ਆਉਂਦੀ ਆ ਹਲਦੀ ਰੋਗ। ਲੈ ਬਾਈ ਇਹਨੂੰ ਧੋ ਦਈਏ ਹੁਣ ਹਲਦੀ ਰੋਗ ਨੂੰ। ਆ ਮੀਂਹ ਵਾਲਾ ਪਾਣੀ ਖੜਾ ਏ। ਬਾਕੀ ਬਾਈ ਮਾਰਨਿੰਗ ਟਾਈਮ ਹੈ। ਉਸ ਪੂਰੀ ਪਈ ਵੀ ਦੇਖੋ ਪੱਤਿਆਂ ਦੇ ਉੱਪਰ। ਜੀਰੀ ਉੱਦਾਂ ਸੋਹਣੀ ਬਹੁਤ ਹੈ ਬਾਈ, ਸਾਫ਼ ਵੀ ਹੈ। ਜਿੱਥੇ ਹਲਦੀ ਰੋਗ ਜਿਹਾ ਦਿਖ ਜਾਂਦਾ ਉੱਥੇ ਆ ਕੇ ਮਨ ਜਿਹਾ ਖਰਾਬ ਹੁੰਦਾ ਹੈ, ਉੱਦਾਂ ਵਧੀਆ।